ਤੇਰਾ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰੂਗਾ, ਉਹ ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਉਹ ਫਸਲਾਂ ਦੇ ਫੈਸਲੇ।
ਪੰਜਾਬੀ ਗਾਇਕ ਕੰਵਰ ਗਰੇਵਾਲ ਨੇ ਆਪਣੇ ਇਸ ਗੀਤ ਨਾਲ ਖੇਤੀ ਐਕਟ ਖਿਲਾਫ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦਾ ਹੌਸਲਾ ਵਧਾਇਆ। ਪੰਜਾਬੀ ਗਾਇਕਾਂ ਵੱਲੋਂ ਪੰਜਾਬ 'ਚ ਹੋ ਰਹੇ ਖੇਤੀ ਐਕਟ ਦੇ ਧਰਨਿਆਂ ਦਾ ਲਗਾਤਾਰ ਸਮਰਥਨ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਹੋ ਰਹੇ ਹਰ ਪ੍ਰਦਰਸ਼ਨਾਂ 'ਚ ਇਹ ਗਾਇਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਕੰਵਰ ਗਰੇਵਾਲ ਨੇ ਇਸ ਤੋਂ ਪਹਿਲਾਂ ਵੀ ਕਈ ਰੋਸ ਧਰਨਿਆਂ 'ਚ ਸ਼ਿਰਕਤ ਕੀਤੀ ਹੈ ਤੇ ਅੱਜ ਲੁਧਿਆਣਾ ਵਿੱਚ ਸ਼ਹਿਰੀਆਂ ਵੱਲੋਂ ਕਿਸਾਨਾਂ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ ਸੀ, ਜਿੱਥੇ ਪੰਜਾਬੀ ਗਾਇਕ ਮਹਿਤਾਬ ਵਿਰਕ ਤੇ ਕੰਵਰ ਗਰੇਵਾਲ ਪਹੁੰਚੇ। ਉਹਨਾਂ ਕੇਂਦਰ ਨੂੰ ਲਲਕਾਰਦੇ ਹੋਏ ਇਹ ਗੱਲ ਕਹੀ ਕਿ ਫਸਲਾਂ ਦੇ ਫੈਸਲੇ ਪੰਜਾਬ ਦਾ ਕਿਸਾਨ ਹੀ ਕਰੇਗਾ।
ਕੋਈ ਖੰਡੇ ਤਿੱਖੇ, ਕੋਈ ਕਿਰਪਾਨ ਕਰੂਗਾ, ਕੋਈ ਖੰਡੇ ਤਿੱਖੇ, ਕੋਈ ਕਿਰਪਾਨ ਕਰੂਗਾ, ਤੈਨੂੰ ਦਿੱਲੀਏ ਇਕੱਠ ਪਰੇਸ਼ਾਨ ਕਰੂਗਾ। ਤੇਰਾ ਫਾਇਦੇ ਨਾਲੋਂ ਜ਼ਿਆਦਾ ਨੁਕਸਾਨ ਕਰੂਗਾ, ਉਹ ਪਰ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਉਹ ਫਸਲਾਂ ਦੇ ਫੈਸਲੇ।
ਕੰਵਰ ਗਰੇਵਾਲ ਨੇ ਕਿਹਾ ਕਿ ਪੰਜਾਬ ਨੂੰ ਫਿਲਹਾਲ ਵੱਡੇ ਕਿਰਦਾਰਾਂ ਦੀ ਜ਼ਰੂਰਤ ਹੈ ਜੋ ਇੱਕ ਸਮੇਂ 'ਚ ਹੁੰਦੇ ਸੀ। ਉਹਨਾਂ ਨੇ ਨੌਜਵਾਨਾਂ ਨੂੰ ਹੋਰ ਜਾਗਰੂਕ ਹੋਣ ਦੀ ਅਪੀਲ ਕੀਤੀ ਹੈ।
ਅੱਜ ਅਸੀਂ ਇਕੱਠੇ ਕਿਸੇ ਸ਼ੋਅ ਵਜੋਂ ਹੋਏ ਆ, ਉਹ ਅਲੱਗਾ ਬਾਤ ਹੈ, ਪਰ ਇੱਕ ਜਿਹੜਾ ਵਿਜ਼ੂਅਲ ਹੈ ਇਹ ਮੰਨਣ ਵਾਲਾ ਹੈ, ਇਹ ਮਹਿਸੂਸ ਕਰਨ ਵਾਲਾ ਹੈ, ਇੱਕ ਬੜੀ ਪੋਜ਼ਿਟਿਵ ਅਪਰੋਚ ਹੈ। ਇਹਦੇ 'ਚ ਮੈਂ ਇੰਨਾ ਕੁ ਜ਼ਰੂਰ ਐਡ ਕਰੂੰਗਾ ਕਿ ਕਿ ਗਿਣਤੀ ਹੋਰ ਵੱਡੀ ਮੰਗਦਾ ਪੰਜਾਬ, ਜਿੰਨਾ ਹਾਲਾਤਾਂ ਦੇ ਵਿੱਚ ਸਾਡਾ ਸੂਬਾ ਇਸ ਵੇਲੇ, ਬਸ ਇਹ ਗਿਣਤੀ ਹੋਰ ਵੱਡੀ ਮੰਗਦਾ ਹੈ। ਕਿਰਦਾਰ ਹੋਣ ਨਾ ਪੰਜਾਬ ਕੋਲੇ, ਅਸੀਂ ਕਿਰਦਾਰਾਂ ਵਾਲੇ ਹੋਈਏ ਤਾਂ ਫਿਰ ਉੱਥੇ ਵੀ ਜਦੋਂ ਭਗਤ ਜੀ ਬਹਿ ਕੇ ਏਸੀਆਂ 'ਚ ਬਹਿ ਕੇ ਜਦੋਂ ਸਾਈਨ ਕਰਦੇ ਆ ਨਾ, ਕੋਈ ਬਿੱਲ ਲਾਗੂ ਕਰਦੇ ਆ, ਤਾਂ ਉਹਨਾਂ ਦਾ ਕੈਬਨਿਟ ਆਸੇ-ਪਾਸਿਓਂ ਉਹਨਾਂ ਨੂੰ ਕਹੂਗਾ ਕਰੀ ਕਿ ਜੀ ਜਿਹੜੀ ਕੌਮ ਦੇ ਖਿਲਾਫ ਤੁਸੀਂ, ਜਿਹੜੇ ਸੂਬੇ ਖਿਲਾਫ ਤੁਸੀਂ ਆਹ ਬਿੱਲ ਪਾਸ ਕਰਨ ਲੱਗੇ ਹੋ, ਉੱਥੇ ਉੱਦਾਂ ਦੇ ਬੈਠੇ ਆ ਜਿਹੜੇ ਜਰਨਗੇ ਨਹੀਂ। ਹੁਣ ਕਿਤੇ ਨਾ ਕਿਤੇ ਇਸ ਸੰਘਰਸ਼ ਤੁਸੀਂ ਆਪਣਾ ਸੈਲਫ ਐਨਾਲਿਸਿਸ ਹੈ ਜਿਹੜਾ ਜ਼ਰੂਰ ਕਰਿਓ। ਅਸੀਂ ਠੀਕ ਹੈ ਜੈਕਾਰੇ ਲਾਉਣ 'ਚ ਬਹੁਤ ਅੱਗੇ ਆ, ਨਾਅਰੇ ਲਾਉਣ 'ਚ ਬਹੁਤ ਅੱਗੇ ਆ, ਪੂਰਾ ਇੱਕ ਵਾਰੀ ਐਦਾਂ ਲੁਧਿਆਣਾ ਸਿਰ ਤੇ ਚੱਕ ਦਿੰਦੇ ਆ ਵੀ ਮੋਦੀ ਸਾਹਿਬ ਕੱਲ੍ਹ ਨੂੰ ਹੀ ਆਉਣਗੇ ਇੱਥੇ ਤੇ ਸੌਰੀ ਕਹਿ ਕੇ ਕਹਿ ਦੇਣਗੇ ਕਿ ਲਓ ਜੀ ਬਿੱਲ ਮੈਥੋਂ ਗਲਤੀ ਹੋ ਗਈ। ਐਦਾਂ ਦਾ ਸਿਸਟਮ ਹੈ ਨਹੀਂ ਹੈ ਮਿੱਤਰੋ।
ਮਾਫ ਕਰਨਾ, ਇਹਨਾਂ ਜੈਕਾਰਿਆਂ ਦੇ ਵਿੱਚ, ਇਹਨਾਂ ਨਾਅਰਿਆਂ ਦੇ ਵਿੱਚ ਉਹ ਉਹ ਹਜੇ ਦੀਂਹਦੀ ਨਹੀਂ ਉਹ ਐਨਰਜੀ। ਕਿਉਂ? ਕਿਉਂਕਿ ਕੰਵਰ ਗਰੇਵਾਲ ਕੋਲੇ ਹਜੇ ਉਹ ਕਿਰਦਾਰ ਨਹੀਂ ਹੈ, ਉਹ ਕਿਰਦਾਰ ਨਹੀਂ ਹੈ। ਤਾਂ ਕੱਲਾ ਅਸੀਂ ਆਪਣੀ ਕੌਮ ਨੂੰ, ਅੱਜ ਕੱਲ੍ਹ ਮੈਂ ਸਟੇਜਾਂ ਤੇ ਸ਼ਰੇਆਮ ਬੋਲਦਾ ਹੁੰਦਾ ਕਿ ਜਿਹੜੀ ਕੌਮ ਅਣਖੀ ਕੌਮ ਸੀ, ਅੱਜ ਹੰਕਾਰ ਤੋਂ ਸਿਵਾਏ ਸਾਡੇ ਕੋਲੇ ਰਹਿ ਕੁਛ ਨਹੀਂ ਗਿਆ।
ਪੰਜਾਬ ਦੇ ਸ਼ਹਿਰੀ ਕਿਸਾਨਾਂ ਦੇ ਨਾਲ ਅੱਜ ਲੁਧਿਆਣਾ 'ਚ ਸ਼ਹਿਰੀਆਂ ਵੱਲੋਂ ਇਹ ਨਾਅਰਾ ਪੰਜਾਬ ਦੇ ਕਿਸਾਨਾਂ ਲਈ ਲਗਾਇਆ ਗਿਆ। ਇਸ ਦਾ ਸਮਰਥਨ ਕਰਦੇ ਹੋਏ ਕੰਵਰ ਗਰੇਵਾਲ ਨੇ ਕਿਹਾ ਕਿ ਇਹ ਕਾਫੀ ਸ਼ਲਾਘਾਯੋਗ ਹੈ ਤੇ ਹੋਰ ਸ਼ਹਿਰਾਂ 'ਚ ਵੀ ਇਸ ਤਰ੍ਹਾਂ ਦੇ ਸਮਾਗਮ ਹੋਣੇ ਚਾਹੀਦੇ ਨੇ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਇਹਨਾਂ ਸ਼ਹਿਰੀ ਭਰਾਵਾਂ ਦਾ ਕਿ ਜਿਨ੍ਹਾਂ ਨੇ ਸਮੁੱਚੇ ਪੰਜਾਬ ਦੇ ਦਰਦ ਨੂੰ ਮਹਿਸੂਸ ਕੀਤਾ। ਤਾਂ ਅੱਜ ਇਹਨਾਂ ਭਰਾਵਾਂ ਨੂੰ ਵੀ ਇਸ ਦਾ ਦਾਦ ਦਿੰਦੇ ਹਾਂ ਜਿਨ੍ਹਾਂ ਨੇ ਸਾਰਾ ਆਹਰ ਵਿੱਢਿਆ। ਤਾਂ ਮੈਨੂੰ ਲੱਗਦਾ ਕਿ ਇੱਦਾਂ ਜਿੱਦਾਂ ਲੁਧਿਆਣੇ 'ਚ ਅੱਜ ਹੋਇਆ, ਤਾਂ ਅੱਜ ਸੋਚ ਇਹ ਕਹਿੰਦੀ ਹੈ ਕਿ ਸਾਨੂੰ ਸਾਰੇ ਸ਼ਹਿਰਾਂ ਦੇ ਵਿੱਚ ਹੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਨੇ ਚਾਹੀਦੇ ਤੇ ਸ਼ਹਿਰੀ ਭੈਣ ਭਰਾ ਸਾਡੇ ਸਾਰੇ ਆਉਣ, ਪਹਿਲਾਂ ਰਲ ਮਿਲ ਕੇ ਅਸੀਂ ਦੁੱਖ ਤਾਂ ਸਾਂਝਾ ਕਰੀਏ ਨਾ ਕਿ ਦੁੱਖ ਕੀ ਹੈ। ਤਾਂ ਅੱਜ ਜਿੱਦਾਂ ਹੁਣ ਤਿੰਨ ਚਾਰ ਘੰਟੇ ਦੀ ਗੋਸ਼ਟੀ ਹੋਊਗੀ, ਬਹੁਤ ਕੁਝ ਪੋਜ਼ਿਟਿਵ ਨਿਕਲੂਗਾ ਜੀ ਇਹਦੇ ਚੋਂ। ਦੇਖ ਦੋਸਤਾ, ਸੰਘਰਸ਼ ਹੈ। ਹੁਣ ਜੇ ਆਪਾਂ ਇਹ ਮੰਨ ਕੇ ਚੱਲੀਏ ਕਿ ਜੇ ਨਹੀਂ ਝੁਕੂਗੀ, ਮੰਨ ਕੇ ਚੱਲੋ ਇੱਕ ਵਾਰੀ, ਤਾਂ ਕੀ ਆਪਾਂ ਘਰੇ ਬੈਠ ਜਾਈਏ? ਇਸ ਕਰਕੇ ਸੰਘਰਸ਼ ਨੇ। ਅਸੀਂ ਜਿੱਦਾਂ ਜਥੇਬੰਦੀਆਂ ਦੇ ਨਾਲ ਵੀ ਹਾਂ, ਕਿਸਾਨ ਜਥੇਬੰਦੀਆਂ ਦੇ, ਉਹਨਾਂ ਬਜ਼ੁਰਗਾਂ ਨੂੰ ਦੇਖਦੇ ਹਾਂ ਅਸੀਂ, ਉਹਨਾਂ ਦਾ ਨਾ ਤਾਂ ਇਹ ਕੋਈ ਪਹਿਲਾ ਸੰਘਰਸ਼ ਹੈ, ਨਾ ਹੀ ਇਹ ਆਖਰੀ ਹੈ। ਉਹਨਾਂ ਨੂੰ ਦੇਖ ਕੇ ਸਾਨੂੰ ਵੀ ਸੇਧ ਮਿਲਦੀ ਹੈ ਕਿ ਅਸੀਂ ਯਾਰ ਸਾਨੂੰ ਪੰਜਾਬ ਨੇ ਇੰਨਾ ਦਿੱਤਾ ਹੈ, ਇੰਨਾ ਮਾਣ ਸਤਿਕਾਰ ਦਿੱਤਾ ਹੈ, ਤਾਂ ਅਸੀਂ ਲੜ ਕੇ ਇੱਕ ਵਾਰੀ ਲੜਾਂਗੇ ਜ਼ਰੂਰ, ਬਾਕੀ ਤਾਂ ਮਹਾਰਾਜ ਦੇ ਹੱਥ ਹੈ।
ਪਿਛਲੇ ਕਈ ਦਿਨਾਂ ਤੋਂ ਪੂਰੇ ਪੰਜਾਬ ਦੇ ਕਿਸਾਨ ਇਸ ਗੱਲ ਤੇ ਅੜੇ ਹੋਏ ਨੇ ਕਿ ਖੇਤੀ ਐਕਟ ਨੂੰ ਰੱਦ ਕੀਤਾ ਜਾਏ ਤੇ ਇਸ ਸੰਘਰਸ਼ ਵਿੱਚ ਪੰਜਾਬੀ ਕਲਾਕਾਰ ਲਗਾਤਾਰ ਅੱਗੇ ਆ ਰਹੇ ਨੇ।